ਇਹਦੀ ਅੱਜ ਮੈਂ
ਬੁਝਾਉਣੀ ਪਿਆਸ
ਸਿੱਖੀ ਦੇ ਸੀਸ ਤੇ ਅੱਜ ਅਣਖ ਜਗਾਉਣੀ
ਵਾਰ, ਕੌਮ ਦੀ। ਇਹਦੀ ਅੱਜ ਮੈਂ ਬੁਝਾਉਣੀ ਪਿਆਸ ਹੈ। ਹਾ ਹਾ ਹਾ।
ਅੱਜ ਅਣਖ ਜਗਾਉਣੀ ਸੁੱਤੀ ਪਈ ਜੋ ਕਰਾਰੇ ਨਹੀਂ ਫੁੱਲ ਜੋ ਵੀ ਹੋ ਮੇਰੀ
ਕੌਮ ਦੀ, ਮਾਰ, ਦਾਦਿਆ, ਫੁੱਲ ਜੋ ਵੀ ਦਿਸੇ ਮੋਰਾਂ ਵਾਲਿਆ,
ਉਹਦਾ ਰੂਪ ਬਣੂ ਅੰਗਿਆਰ। ਉਹਨੂੰ ਅੱਜ ਤਾਂ ਲੋਕੀ
ਬਿਲਿਆ,
ਅੱਜ ਤੋਂ ਲੋਕੀ ਸਭ ਆਖਣਗੇ ਸਰਦਾਰ।
ਬਿਲਿਆ, ਸਾਜਾ ਰੱਬਾ ਜੱਗ ਤੇਰੀਆਂ, ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ।
ਰਹਿੰਦੀਆਂ ਮਰਦਾ
ਹਾਂ ਜੀ ਹਾਂ ਵਾਰਤਰੀਆਂ ਜਾ ਹਾਂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਬੱਬਰ ਸ਼ੇਰ ਦੀ ਤਰ੍ਹਾਂ ਗਰਜੇ, ਗੱਜ ਕੇ ਕਹਿੰਦੇ, ਗੁਰੂ ਨਾਨਕ ਦੇਵ ਜੀ ਦੀ ਸੰਗਤ ਜੀਓ, ਆਓ ਬਈ ਦਿਓ ਕੋਈ ਸਿਰ ਗੁਰੂ ਨਾਨਕ ਦੇ ਆਸ਼ਿਆਂ ਅਨੁਸਾਰ, ਮੈਨੂੰ ਸਿਰ ਦੀ ਲੋੜ ਪੈ ਗਈ। ਸੁਭਾਸ਼ ਚੰਦਰ ਬੋਸ ਨੇ ਇੱਕ ਨਾਰਾ ਲਾਇਆ ਸੀ ਇਸ ਦੇਸ਼ 'ਚ, "Give me blood and I give you freedom." ਉਹ ਨਾਰਾ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਆ, ਉਹ ਉਹਦਾ ਨਹੀਂ। ਮਰਦ ਨੇ ਕਿਹਾ ਸੀ, ਦਿਓ ਮੈਨੂੰ ਖੂਨ ਮੈਂ ਤੁਹਾਨੂੰ ਆਜ਼ਾਦੀ ਦਿਆਂਗਾ, ਮੈਂ ਤੁਹਾਨੂੰ ਆਜ਼ਾਦ ਕਰ ਦਿਆਂਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਲਓ ਪਿਆਰਿਆ, ਜਦੋਂ ਪਹਿਲੀ ਵਾਰੀ ਆਖਿਆ ਕੋਈ ਨਾ ਉੱਠਿਆ, ਦੂਜੀ ਵਾਰੀ ਕੋਈ ਨਾ, ਤੀਜੀ ਵਾਰੀ ਜਦੋਂ ਕਿਹਾ ਨਾ, ਬਾਬਾ ਦਇਆ ਰਾਮ ਜੀ ਉੱਠ ਕੇ ਖੜ ਗਏ। ਦਇਆ ਰਾਮ ਲਾਹੌਰ ਦੇ ਰਹਿਣ ਵਾਲੇ ਖੱਤਰੀ, ਹੱਥ ਜੁੜੇ ਹੋਏ, ਨੇਤਰ ਝੁਕੇ ਹੋਏ। ਸਤਿਗੁਰੂ ਕਹਿੰਦੇ ਕੌਣ ਹੈ, ਉਹ ਕਿੱਥੋਂ ਆਇਆ? ਬੇਸ਼ੱਕ ਜਾਣਦੇ ਨੇ ਜਿਹੜੇ ਪੰਜ ਪਿਆਰੇ ਨਾ, ਇਹਨਾਂ ਪੰਜਾਂ ਦੀ ਬੜੀ ਵੱਡੀ ਸੇਵਾ ਆ ਗੁਰੂ ਘਰ 'ਚ, ਫੇਰ ਜਾ ਕੇ ਇਹ ਦਾਤ ਮਿਲੀ, ਐਵੇਂ ਨਹੀਂ ਪ੍ਰਾਪਤ ਹੋ ਗਈ। ਬਾਬਾ ਦਇਆ ਰਾਮ ਮਰਦ ਕਹਿੰਦੇ ਕੌਣ ਹੈ? ਸਿਰ ਝੁਕਿਆ ਹੋਇਆ, ਜੀ ਦਇਆ ਰਾਮ ਜੀ, ਮੈਂ ਦਇਆ ਰਾਮ। ਕਿੱਥੋਂ ਆਇਆ? ਜੀ ਮੈਂ ਲਾਹੌਰ ਤੋਂ ਆਇਆ। ਕਹਿੰਦੇ ਕਮਾਲ ਹੋ ਗਈ, ਲਾਹੌਰ 'ਚ ਦਇਆ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ, ਉੱਥੇ ਤੇ ਅੰਮ੍ਰਿਤ ਵੇਲੇ ਵੀ ਲੋਕ ਪਾਪ ਕਰਨੋਂ ਨਹੀਂ ਹਟਦੇ ਹੋਏ। ਉਹ ਪਰਮੇਸ਼ਰ ਨੂੰ ਤਰਸ ਆਇਆ, ਗੁਰੂ ਰਾਮਦਾਸ ਦਾ ਅਵਤਾਰ ਹੋਇਆ, ਪ੍ਰਕਾਸ਼ ਹੋਇਆ, ਪਰ ਲੋਕਾਂ ਫਿਰ ਵੀ ਨਾ ਸਮਝਿਆ। ਉਹਨਾਂ ਦੇ ਨੂਰੇ ਨਜ਼ਰ ਨੂੰ ਤੱਤੀਆਂ ਤਵੀਆਂ ਤੇ ਰਿੱਝਦੀਆਂ ਦੇਗਾਂ ਚੋਂ ਬਾਲ ਕੇ ਸੀਸ ਤੇ ਤੱਤੀ ਰੇਤਾ ਪਾ ਕੇ ਸ਼ਹੀਦ ਕੀਤਾ। ਲਾਹੌਰ ਤੋਂ ਦਇਆ ਆ ਗਈ ਆ, ਲੜੇਗਾ? ਔਰ ਲੱਗਾ ਪਿਆ ਤਲਵਾਰਾਂ ਦਾ ਗਰਾ, ਆਓ ਪਈਆਂ ਤਲਵਾਰਾਂ ਚੁੱਕ ਜਾ ਕੇ ਤੇ ਵਿਖਾ ਜੌਹਰ। ਕਹਿੰਦਾ ਮਹਾਰਾਜ ਵਾਹਿਗੁਰੂ ਵਾਹਿਗੁਰੂ ਕਰੋ ਜੀ, ਕਾਮ ਹਮਾਰਾ ਤੋਲੂ ਤੱਕੜੀ, ਤਲਵਾਰਾਂ ਚੱਕਣ ਵਾਲਾ ਕੰਮ ਨਹੀਂ ਮੇਰਾ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਮਰਦ ਕਹਿੰਦੇ ਆ ਜਾ ਫਿਰ ਮੈਂ ਲੜਨਾ ਦੱਸਦਾ। ਬੋਲੇ ਗੱਜ ਦਸਮੇਸ਼ ਜੀ ਦਇਆ ਰਾਮਾ, ਊਚ ਨੀਚ ਦਾ ਭੇਤ ਮਿਟਾ ਦਿਆਂਗੇ, ਉਹ ਜਿਹੜੀ ਕਰਦ ਤੋਂ ਥਰ ਥਰ ਕੰਬਦਾ ਤੈਨੂੰ ਤੇਗ ਦੇ ਉੱਤੇ ਨਚਾ ਦਿਆਂਗੇ, ਨੱਚਣਾ ਦੱਸਾਂਗੇ ਹੁਣ। ਆ ਬਾਬਾ ਦਇਆ ਰਾਮ ਨੂੰ ਲੈ ਕੇ ਤੰਬੂ ਦੇ ਵਿੱਚ ਖਿੱਚਿਆ, ਲਿਹਾਜ਼ ਥੋੜ੍ਹਾ ਹੀ ਕਰਨਾ ਸੀ। ਮੌਤ ਜ਼ਿੰਦਗੀ ਦਾ ਕੀ ਸਵਾਲ ਹੀ ਉੱਥੇ, ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ, ਭੱਜ ਜਾਣ ਉਹ ਕਿੱਧਰ ਕਿਰਪਾਨ ਹੇਠੋਂ, ਜਿਹੜੇ ਪ੍ਰੇਮ ਗੁਨਾਹ ਵਿੱਚ ਫੜੇ ਹੋਵਣ, ਉਹਨਾਂ ਜੱਗ ਨਾਲ ਵੰਡ ਵਿਹਾਰ ਕਾਹਦਾ, ਉਹ ਨਾਗ ਪ੍ਰੇਮ ਦੇ ਜਿਨ੍ਹਾਂ ਨੂੰ ਲੜੇ ਹੋਵਣ, ਹੱਥ ਜੋੜ ਕੇ ਪਿਆਰੇ ਦੇ ਦਰ ਉੱਤੇ ਤੇ ਧੌਣਾ ਥੱਲੇ ਝੁਕਾਏ ਕੇ ਖੜੇ ਹੋਵਣ। ਅੱਗੋਂ ਪਾਰਖੂ ਵੀ ਕਿਹੜੀ ਆ ਘੱਟ ਕਰਦੇ, ਵੇਖਣ ਆਸ਼ਕਾਂ ਤਾਈਂ ਅਜ਼ਮਾਏ ਕੇ ਤੇ ਆ ਪਿੱਛੋਂ ਦੇਣ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕੇ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਅਤੇ ਉਹਨਾਂ ਦਾ ਸਤਿਕਾਰਯੋਗ jatha ਭਾਈ ਗੁਰ ਇਕਬਾਲ ਸਿੰਘ ਜੀ, ਜਿਨ੍ਹਾਂ ਨੇ ਪਿਆਰਿਓ ਨਵੀਆਂ ਪੈੜਾਂ ਪਾਈਆਂ ਨੇ, ਨਵੀਆਂ ਮੁੜ ਕੇ ਪਰਮੇਸ਼ਰ ਦੀ ਰਹਿਮਤ ਸਦਕਾ, ਬਖਸ਼ਿਸ਼ ਸਦਕਾ ਉਹਨਾਂ ਨੇ ਕਈ ਇਹੋ ਜਿਹੇ ਸਰੀਰ ਜਿਹੜੇ ਮੁਰਦਾ ਹੋ ਚੁੱਕੇ ਸੀ, ਗੁਰੂ ਦੀ ਕਿਰਪਾ ਨਾਲ ਮਿਰਤਕ ਕੋ ਪਾਇਓ ਤਨ ਸਾਸਾ, ਉਹਨਾਂ ਨੂੰ ਬਾਣੀ ਪੜ੍ਹਨ ਦੀ ਚੇਟਕ ਲਾਈ ਆ, ਰਹਿਮਤ ਕੀਤੀ ਏ, ਉਹ ਸਾਡੇ ਦਰਮਿਆਨ ਆਏ ਨੇ। ਪ੍ਰਬੰਧ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਿਆ ਜਾਂਦਾ। ਸਮਾਂ ਉਹਨਾਂ ਦਾ। ਲਓ ਇੱਕ ਛੰਦ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ, ਆਪਣੇ ਸਮੇਂ ਦੇ ਵਿੱਚ ਸਮਾਪਤੀ ਕਰਾਂਗੇ। ਭਾਈ ਸਾਹਿਬ ਜੀ ਫਿਰ ਆਪ ਜੀ ਨੂੰ ਕੀਰਤਨ ਦੁਬਾਰਾ ਨਿਹਾਲ ਕਰਨਗੇ। ਸੰਗਤ ਨੂੰ ਬੇਨਤੀ ਹੈ ਵੀ ਸਾਰੀ ਸੰਗਤ ਹੁੰਮ ਹੁਮਾ ਕੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਮਹਾਰਾਜ ਜੀ ਪਹਿਲਾਂ ਭਾਈ ਦਇਆ ਰਾਮ ਉੱਠਿਆ, ਮਹਾਰਾਜ ਨੇ ਉਹਦਾ ਸਿਰ ਕਲਮ ਕੀਤਾ। ਫਿਰ ਧਰਮਦਾਸ ਹਸਤਨਾਪੁਰ ਦੇ ਰਹਿਣ ਵਾਲਾ ਉਹ ਆਇਆ, ਬਾਬਾ ਹਿੰਮਤ ਰਾਏ, ਬਾਬਾ ਮੋਹਕਮ ਚੰਦ ਤੇ ਬਾਬਾ ਸਾਹਿਬ ਚੰਦ, ਪੰਜ। ਕੀ ਹੋਇਆ? ਪੰਜਾਂ ਨੂੰ ਜਾ ਕੇ ਫਿਰ ਉਹਨਾਂ ਦੇ ਸਿਰ ਕਲਮ ਕਰਕੇ ਅੰਮ੍ਰਿਤ ਛਕਾਇਆ ਨਾ। ਇੱਕ ਵਿਦਵਾਨ ਕਹਿੰਦਾ ਓਏ ਦਇਆ ਨਹੀਂ, ਉਹ ਦਇਆ ਰਾਮ ਨਹੀਂ ਸੀ, ਉਹ ਦਇਆ ਹੀ ਦਇਆ। ਦਇਆ ਰਾਮ ਨਹੀਂ, ਧਰਮ ਦੀ ਆਤਮਾ ਸੀ। ਦਇਆ singh ਆਇਆ ਖੁਦ ਦਇਆ ਬਣ ਕੇ, ਉਹ ਤੇ ਪਰਮੇਸ਼ਰ ਦੀ ਕਿਰਪਾ ਹੋਈ ਨਾ, ਆਪ ਹੀ ਦਇਆ ਆਈ, ਧਰਮ ਚੱਲ ਕੇ ਆਇਆ, ਹਿੰਮਤ ਆਈ, ਹਿੰਮਤ ਆਪ ਆਈ, ਹਿੰਮਤ singh ਬਣ ਕੇ ਸੋਨ ਚਿੜੀ ਨੂੰ ਬਾਜ਼ ਸਮਾਨ ਕਰ ਗਈ। ਮੋਹਕਮ singh ਆਇਆ, ਆਈ ਹੁਕਮਰਾਨੀ, ਹੁਕਮ ਲੈਣ ਵਾਲੇ ਹੁਕਮਰਾਨ ਕਰ ਗਈ। ਸਾਹਿਬ singh ਜਾਂ ਚੌਹਾਂ ਦੇ ਨਾਲ ਮਿਲਿਆ। ਫਿਰ ਕੀ ਹੋਇਆ? ਬਾਸਾ ਪੰਜਾਂ ਵਿੱਚ ਆਪ ਭਗਵਾਨ ਕੀਤਾ। ਉਹ ਤਾਈਓ ਉਹਨਾਂ ਤੋਂ ਫੇਰ ਦਸਮੇਸ਼ ਜੀ ਨੇ ਅੰਮ੍ਰਿਤ ਹੱਸ ਕੇ ਆਪ ਸੀ ਪਾਨ ਕੀਤਾ।
ਵਾਹ ਜੀ ਵਾਹ।
ਪਹਿਲਾਂ ਬਖਸ਼ਿਆ, ਫਿਰ ਆਖਿਆ ਪਤਾ ਕੀ, ਮੋਹਿ ਬੇਨਤੀ ਪੰਚ ਨੇ ਆਗੈ, ਕਹਿੰਦੇ ਮੇਰੀ ਬੇਨਤੀ ਹੈ ਪੰਜਾਂ ਦੇ ਅੱਗੇ, ਹਮ ਸੇਵਕ ਤੁਮ ਸਤਿਗੁਰ ਲਾਗੇ।
ਸਤਿ ਸ੍ਰੀ ਅਕਾਲ।
ਜਿਮ ਤੁਮ ਸਿਆਰ ਤੇ singh ਭਏ ਹੋ, ਅੰਮ੍ਰਿਤ ਛਕ ਅਮਰ ਹੋਏ ਗਏ ਹੋ। ਤਿਮ ਮਮ ਗਰੀਬ ਪਰ ਕਿਰਪਾ ਕੀਜੈ, ਖੈਰ ਪਹੁਲ ਕੀ ਦਾਸ ਕੋ ਦੀਜੈ। ਵਿਛੜੇ ਹੋਏ ਕੋ ਸਾਥ ਰਲਾਓ, ਗੋਬਿੰਦ ਰਾਏ ਤੇ singh ਸਜਾਓ। ਸਾਨੂੰ ਤੇ ਸਸਤੇ ਭਾਅ ਸੌਦਾ ਮਿਲ ਗਿਆ ਨਾ, ਤਾਂ ਕਰਕੇ ਕਦਰ ਨਹੀਂ ਕਰਦੇ। ਉਹ ਪੁੱਛਿਓ ਉਹਨਾਂ ਨੂੰ ਜਿਨ੍ਹਾਂ ਨੇ ਸਿਰ ਕਟਵਾ ਕੇ ਅੰਮ੍ਰਿਤ ਲਿਆ। ਪਿਆਰਿਓ, ਅੰਮ੍ਰਿਤ ਇਸ ਦੀ ਕਰੇ ਵਡਿਆਈ ਕਿਹੜਾ, ਉਹ ਦਸੀ ਜਾਵੇ ਨਾ ਲੱਖ ਜ਼ਬਾਨ ਕੋਲੋਂ। ਗੂੰਜਾਂ ਥਾਂ ਥਾਂ ਇਹਦੀਆਂ ਪੈਂਦੀਆਂ ਨੇ, ਭਾਵੇਂ ਪੁੱਛ ਲੈ ਕੁੱਲ ਜਹਾਨ ਕੋਲੋਂ। ਇਹਨੂੰ ਖੌਫ ਨਹੀਂ ਅੜੀਆਂ ਅਕਲੀਅਤਾਂ ਦਾ, ਰਹਿ ਵਿੱਚ ਬੇਫਿਕਰੀ ਦੇ ਹੱਸਦਾ ਏ। ਲੱਖਾਂ ਚੀਤੇ ਬਘੇਲੇ ਵੀ ਹੋਣ ਭਾਵੇਂ, ਪਰ ਕੱਲਾ ਸ਼ੇਰ ਹੀ ਜੰਗਲੀ ਵਸਦਾ ਏ। ਉੱਪਰ ਬਾਟੇ ਦੇ ਲੜਦੀਆਂ ਵੇਖ ਚਿੜੀਆਂ, ਕਿਸੇ ਆਖਿਆ ਇਹਦੇ ਵਿੱਚ ਭੇਦ ਕੀ ਏ? ਚੁੰਝ ਪਾਣੀ ਦੀ ਪਹੁੰਚੇ ਨਾ ਸੰਗ ਤੀਕਣ, ਮਾਰਨ ਬਾਜ਼ ਨੂੰ ਦੱਸੋ ਇਹ ਖੇਡ ਕੀ ਏ? ਤੇ ਕਹਿਣ ਵਾਲਾ ਕਹਿੰਦਾ ਮੁੜ ਕੇ ਭਾ ਭੈੜਿਆ ਪਾਣੀ ਨਾ ਕਹੀਂ ਇਸ ਨੂੰ। ਪੱਥਰ ਕਿਸੇ ਦੇ ਹੀਰੇ ਨੂੰ ਆਖੀਏ ਨਾ, ਇੱਕੋ ਸਮਝੀਏ ਨਾ, ਸ਼ੇਰਾਂ ਬਿੱਲੀਆਂ ਨੂੰ ਚੰਗੀ ਤਰ੍ਹਾਂ ਚ ਵੇਖੀਏ ਚਾਖੀਏ ਨਾ, ਬੜਾ ਫਰਕ ਹੈ ਇਹਦੇ ਵਿੱਚ। ਏਦਾਂ ਇਹਦੇ ਮਨਸੂਰਾਂ ਨੇ ਆਖਿਆ ਸੀ, ਜਦੋਂ ਸੂਲੀ ਉੱਤੇ ਗਿਆ ਟੰਗਿਆ ਸੀ, ਉਹ ਚਿਰਾਂ ਪਿੱਛੋਂ ਅੱਜ ਮਿਲਿਆ ਇਹ ਤਖਤ ਸਾਨੂੰ ਆ ਕਲਗੀ ਵਾਲੇ ਤੋਂ ਜਿਹੜਾ ਮੰਗਿਆ ਸੀ। ਇਹਨੂੰ ਧੋਤੀ ਬਾਲਿਆ ਬਾਣੀਆਂ ਚੱਖਿਆ ਤੇ ਖੰਡੇ ਉੱਠ ਕੇ ਉਹਨਾਂ ਖੜਕਾ ਦਿੱਤੇ। ਉਹ ਜੇਕਰ ਪੀ ਲਿਆ ਕਿਧਰੇ ਚਿੜੀਆਂ ਨੇ ਪੈਰ ਬਾਜ਼ਾਂ ਦੇ ਉਹਨੀ ਥੜਕਾ ਦਿੱਤੇ। ਇਹਦੇ ਵਿੱਚ ਏਡੀ ਤਾਕਤ ਹੈ, ਸਮਾਂ ਨਹੀਂ ਮੈਂ ਵਿਸਤਾਰ ਕਰ ਸਕਾਂ। ਮਰਦ ਨੇ ਪੰਜਾਂ ਦੇ ਉੱਤੇ ਛੱਟੇ ਦੇ ਕੇ ਪਿਆਰਿਓ ਤਿਆਰ ਬਰ ਤਿਆਰ ਉਹਨਾਂ ਨੂੰ ਕੀਤਾ। ਤੇ ਜਿਹੜੇ ਲੋਕ ਬਾਹਰ ਨਾ ਕੋਈ ਟਾਮਾ ਟਾਮਾ ਹੀ ਰਹਿ ਗਿਆ ਸੀ। ਤੇ ਜਦੋਂ ਮਹਾਰਾਜ ਬਾਹਰ ਆਏ ਨਾ ਉਹਨਾਂ ਪੰਜਾਂ ਨੂੰ ਲੈ ਕੇ, ਮਹਾਰਾਜ ਅੱਗੇ ਅੱਗੇ ਮਗਰ ਵਾਹਿਗੁਰੂ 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 ਵਾਹਿਗੁਰੂ। ਇਹ ਧੁਨੀ।